ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ, ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰਿਆ? ਮੈਂ ਚਾਹੁੰਦੀ ਵੀ ਹਨਾ ਉਹਨੂੰ ਵੀ ਤਾਂ ਫੜਾ ਕੇ ਮਾਰਿਆ ਜਾਵੇ, ਜਿੱਦਾਂ ਉਹਨੇ ਮੇਰੇ ਭਰਾ ਨੂੰ ਮਾਰਿਆ।
ਦੀ ਗੱਲ ਆ ਰਾਤ ਦੀ, ਤੇ ਇਹਨਾਂ ਨੇ ਨਾ ਪ੍ਰਵਾਸੀਆਂ ਨੇ ਨਾ, ਬੇਟੀ ਨੇ ਇੱਕ ਨੇ ਗਾਣੇ ਲਾਏ ਹੋਏ ਸੀ ਉੱਚੀ ਉੱਚੀ, ਤੇ ਅਸੀਂ ਸਿਰਫ ਮੇਰੀ ਸਿਸਟਰ ਤੇ ਮੈਂ ਸੀਗੇ ਇੱਥੇ ਗਲੀ ਦੇ ਵਿੱਚ, ਹੋਰ ਕੋਈ ਨਹੀਂ ਸੀਗਾ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਊਂਡ ਥੋੜ੍ਹਾ ਘੱਟ ਕਰ ਲਓ ਕਿ ਸਾਡੇ ਬੱਚਿਆਂ ਦਾ ਪੇਪਰ ਆ, ਉਹ ਸਟੱਡੀ ਕਰ ਰਹੇ ਆ। ਤੇ ਇਹਨਾਂ ਨੇ, ਉਹ ਕਹਿੰਦੀ, "ਮੈਂ ਨਹੀਂ ਕਰਨਾ ਘੱਟ, ਜੋ ਮਰਜ਼ੀ ਕਰ ਲਓ।" ਤੇ ਬਾਅਦ ਵਿੱਚ ਉਹਦੇ ਫਾਦਰ ਸਾਹਿਬ ਨੇ ਹੀ, ਉਹ ਪ੍ਰਵਾਸੀ ਪਰਿਵਾਰ ਦੇ ਫਾਦਰ ਸਾਹਿਬ ਨੇ ਹੀ ਉਹਨੂੰ ਹੱਥੋਂ ਪਾਈ ਹੋਏ ਆ, ਕੁੱਟਿਆ ਵਾ। ਤੇ ਉਹਨੂੰ ਇੰਨਾ ਗੁੱਸਾ ਚੜ੍ਹਿਆ ਕੁੜੀ ਨੂੰ, ਤੇ ਜਿੱਦਾਂ ਅਸੀਂ ਉਹਨਾਂ ਦੇ ਗੇਟ ਦੇ ਬਾਹਰ ਹੀ ਸੀਗੇ, ਆਪਾਂ ਅੰਦਰ ਐਂਟਰਸ ਨਹੀਂ ਕੀਤੇ, ਆਪਾਂ ਬਾਹਰ ਹੀ ਸੀਗੇ। ਤੇ ਇਹਨੇ ਮੇਰੀ ਸਿਸਟਰ ਨੂੰ ਧੱਕਾ ਮਾਰਿਆ ਤੇ ਇਹਦੇ ਗਲੇ ਨੂੰ ਇਹਦੇ ਉਹਨਾਂ ਨੇ ਪਾਇਆ ਸੀ ਕੁਛ, ਉਹ ਧਰੂ ਦਿੱਤੀ ਉਹਨੇ, ਸਿੰਗੀ ਕੁਛ ਪਾਇਆ ਸੀਗਾ। ਤੇ ਮੇਰੀ ਚੁੰਨੀ ਫੜ ਲਈ, ਮੇਰੀ ਚੁੰਨੀ ਖਿੱਚ ਕੇ ਲਾਹ ਕੇ ਉਹ ਮਾਰੀ ਕੁੜੀ ਨੇ। ਬਾਅਦ ਵਿੱਚ ਫਿਰ ਉਹ ਸਾਡੇ ਨਾਲ ਹੱਥੋਂ ਪਾਈ ਹੋਣ ਤੇ ਆ ਗਈ ਤੇ ਫਿਰ ਅਸੀਂ ਵੀ ਹੱਥੋਂ ਪਾਈ ਤੇ ਆ ਗਏ। ਅਸੀਂ ਦੋ ਜਾਣੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਤੇ ਮਦਰ ਵੀ ਆਏ, ਉਹ ਵੀ ਸਾਡੇ ਨਾਲ ਇੱਥੇ ਹੱਥੋਂ ਪਾਈ ਹੋਣ ਲੱਗੇ ਮੋੜ ਤੇ ਆ ਕੇ। ਬਾਅਦ ਵਿੱਚ ਉਹਨਾਂ ਨੇ ਆਪਣੀ ਕੁੜੀ ਨੂੰ ਕੁੱਟ ਕੇ ਫਿਰ ਲੈ ਗਏ ਗੁੱਸੇ ਵਿੱਚ। ਜਦੋਂ ਉਹਨਾਂ ਦੀ ਕੁੜੀ ਨਾਲ ਹੋਇਆ ਤੇ ਬਾਅਦ ਵਿੱਚ ਉਹਦੀ ਕੁੜੀ ਉੱਥੇ ਰੋਡ ਤੇ ਜਾ ਕੇ ਡਿੱਗ ਗਈ ਹੈ, ਤਾਂ ਕੁੜੀ ਉਹਦੀ ਨੇ ਸਾਨੂੰ ਸ਼ਰੇਆਮ ਧਮਕੀ ਦਿੱਤੀ ਆ। ਉਹਦਾ ਵੀਡੀਓ ਕਲਿੱਪ ਵੀ ਮੇਰੇ ਕੋਲ ਪਿਆ ਵਾ। ਤੇ ਕਹਿੰਦੀ, ਅਸੀਂ ਕਹਿੰਦੇ ਕੱਲੇ ਕੱਲੇ ਨੂੰ ਕਹਿੰਦੀ ਚੁਣ ਚੁਣ ਕੇ ਕਹਿੰਦੀ ਮਾਰਾਂਗੇ ਕਹਿੰਦੀ।
ਬੜਾ ਹੀ ਟ੍ਰੈਜਿਕ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੈ। ਕੱਲ੍ਹ ਸ਼ਾਮ ਨੂੰ ਸਾਨੂੰ 6 ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, 5 ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜ੍ਹਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਅਸੀਂ ਇੱਕ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ railway stations and bus stands and ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜੇ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ the and ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋ ਜਾਏ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲ ਲਏ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ ਇਹਦੇ ਵਿੱਚ ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ, ਸਾਰੇ ਸਾਡੇ ਕੋਲ ਪ੍ਰੂਫਸ ਹੈਗੇ, ਫੋਰੈਂਸਿਕ ਟੀਮ, ਮੈਡੀਕਲ ਟੀਮ ਸਾਰੀ ਪਹੁੰਚ ਰਹੀ ਹੈ ਇੱਥੇ। ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾਵਾਂਗੇ।
ਸਰ, ਨੋ ਡਾਊਟਸ ਪੁਲਿਸ ਨੇ ਬਹੁਤ ਦਿਨ ਰਾਤ ਇੱਕ ਕਰਕੇ ਕੱਲ੍ਹ ਤੱਕ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ। ਫਸਟ ਟਾਈਮ ਮੀਡੀਆ ਦੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਕਿ ਮੀਡੀਆ ਵਾਲੇ ਦੀ ਅੱਖਾਂ 'ਚ ਵੀ ਹੰਝੂ ਨੇ, ਪੁਲਿਸ ਵਾਲਿਆਂ ਦੇ ਚਿਹਰੇ ਤੇ, ਈਵਨ ਕਿ ਤੁਹਾਡੇ ਐਸਪੀ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਦੇ ਚਿਹਰੇ ਮਾਯੂਸ ਨੇ। ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਦਾ ਹੋਵੇ ਕਿ ਐਗਜ਼ਾਮਪਲ ਸੈੱਟ ਹੋਵੇ, ਜਿਸ ਤਰ੍ਹਾਂ ਦਾ ਘਿਨਾਉਣਾ ਕੰਮ ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜਿਹਨੇ।
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਤਾ ਕਿ ਸਾਡੇ ਸਾਰੇ ਅਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ, ਕੋਆਰਡੀਨੇਟ ਵੀ ਕਰਾਂਗੇ, ਇਹਨੂੰ ਫਾਸਟ ਟਰੈਕ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੌਣੀ ਹਰਕਤ ਕੀਤੀ ਹੈ ਜਿਹਨੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾ ਸਕੀਏ।
ਸਰ, ਕੋਈ ਕਾਰਨ ਵੀ ਕੋਈ ਫੈਮਿਲੀ
ਪਤਾ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ?
ਨਹੀਂ, ਕੋਈ ਕਾਰਨ ਨਹੀਂ। ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਡ ਰਿਹਾ ਸੀਗਾ, ਗਲੀ ਦੇ ਵਿੱਚ ਸੀਗਾ, ਇਹ ਪੈਰੇ ਉੱਥੇ ਜਾ ਰਿਹਾ ਹੈ। ਜੋ ਉੱਥੇ ਸਾਨੂੰ ਅਸੀਂ ਲੋਕਾਂ ਤੋਂ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮ-ਕੁਮ ਕਰ ਰਹੇ ਸੀਗੇ ਤੇ ਆਪਣੇ ਆਪ ਹੀ ਬੱਚੇ ਔਰ ਇਹਦੀ ਕੀ ਗੱਲ ਹੋਈ ਹੈ ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ, ਇਹਨੇ ਕੀ ਉਹਨੂੰ ਕਿਹਾ ਹੈਗਾ, ਉਹ ਅਸੀਂ ਸਾਰਾ ਦੇਖ ਰਹੇ ਹਾਂ। ਬਟ ਫਿਰ ਅੱਗੇ ਇਹ ਸਾਰੀ ਘਟਨਾ
ਆਇਡੈਂਟੀਟੀ ਕਿਆ ਹੋਈ ਸਰ, ਜਿਹੜਾ ਇਹ ਹੋਇਆ?
ਇਹ ਜੀ ਯਹਾਂ ਪੇ ਬਲਰਾਮ ਇੱਕ ਹੈਗੇ ਜੋ ਸਬਜ਼ੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ, ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ। ਯਾਦਵ ਇਹਦਾ ਅਭੀ ਤੱਕ ਕ੍ਰੈਡੈਂਸ਼ੀਅਲਸ ਪਤਾ ਲੱਗੇ। ਅਸੀਂ ਹੋਰ ਵੀ ਬੈਕਗ੍ਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਹਾਂ। ਐਂਡ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਇਹ ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਅਸੀਂ
ਕੋਈ ਸਰ ਬਦਫੈਲੀ ਆ ਰਹੀ ਹੈ, ਗਲਤ ਕੰਮ ਦੀ ਖਬਰ
ਜੀ, ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜਦੋਂ ਆ ਜਾਏਗੀ, ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ।
ਸਰ, ਟੋਟਲ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ? ਕਿਹਾ ਜਾ ਰਿਹਾ ਕਿ ਐਕਟਿਵਾ ਵੀ ਕਿਸੇ ਦੀ ਮੰਗ ਕੇ ਲੈ ਕੇ ਗਿਆ ਸੀਗਾ, ਤੇ ਹੋਰ ਵੀ ਦੋਸ਼ੀ ਪਾਇਆ ਗਿਆ ਇਹਦੇ ਵਿੱਚ?
ਜੀ ਦੇਖੋ, ਅਗਰ ਕੋਈ ਵੀ ਇਸਮੇਂ ਇਨਵੋਲਵ ਹੋਇਆ, ਹਾਲ ਕੀ ਘੜੀ ਤੋਂ ਜਿਹੜਾ ਇਹ ਬੰਦਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕਰ ਲਿਆ, ਜਦ ਮੈਂ ਦੱਸਿਆ ਹੈਗਾ, ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ, ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵੋਲਵਮੈਂਟ ਹੋਗੀ, we will not spare anyone ਜੀ।